ਤੇ ਆਪਾਂ ਗੱਲਬਾਤ ਕਰਾਂਗੇ ਵੀ ਮੇਅਰ ਬਣੇ ਆ, ਡਿਪਟੀ ਮੇਅਰ ਬਣੇ ਨੇ, ਵੱਡੀ ਜ਼ਿੰਮੇਵਾਰੀ ਇਹਨਾਂ ਦੇ ਕੰਧਿਆਂ ਤੇ ਆਈ ਹੈ ਪਟਿਆਲਾ ਸ਼ਹਿਰ ਦੀ। ਕਿਸ ਤਰ੍ਹਾਂ ਦੇਖਦੇ ਹੋ ਬਾਈ ਜੀ?
ਮੈਨੂੰ ਸਭ ਤੋਂ ਪਹਿਲਾਂ ਅੱਜ ਇਹ ਕਹਿਣ ਨੂੰ ਮਨ ਕਰਦਾ ਵੀ ਆਮ ਆਦਮੀ ਪਾਰਟੀ ਇੱਕ ਐਸੀ ਪਾਰਟੀ ਹੈ ਜਿਹੜੀ ਤੁਰੇ ਜਾਂਦੇ ਵਲੰਟੀਅਰ ਨੂੰ ਫਰਸ਼ ਤੋਂ ਚੱਕ ਕੇ ਅਰਸ਼ ਤੇ ਪਹੁੰਚਾ ਦਿੱਤਾ।
ਬਾਈ ਜੀ, ਕਿਸ ਤਰ੍ਹਾਂ ਦੇਖਦੇ ਹੋ? ਤੁਹਾਡੇ ਮਿੱਤਰ ਨੇ ਤੁਹਾਡੀ ਬੜੀ ਤਾਰੀਫ ਕੀਤੀ ਹੈ, ਕਹਿੰਦੇ ਵੀ ਇਹ ਟੀਮ ਇੱਕ ਮਿਹਨਤੀ ਟੀਮ ਹੈ ਜਿਨ੍ਹਾਂ ਦੇ ਸਹਿਯੋਗ ਦੇ ਨਾਲ ਅਸੀਂ ਸਾਰੇ ਕੰਮਕਾਰ ਕਰਾਂਗੇ। ਕਿਸ ਤਰ੍ਹਾਂ ਦੇਖਦੇ ਹੋ?
ਪਹਿਲਾਂ ਤਾਂ ਮੈਂ punjab sarkar ਦਾ ਬਹੁਤ ਧੰਨਵਾਦ ਕਰਦਾ ਕਿ ਜਿਹੜੇ ਇੰਨੇ ਮਿਹਨਤੀ ਵਰਕਰ ਨੇ ਜਿਨ੍ਹਾਂ ਨੂੰ ਮਾਣ ਬਖਸ਼ਿਆ।
ਇਹੀ ਹਾਲ ਮੇਰੇ ਨਾਲ ਹੋਇਆ। ਮੈਂ ਤਾਂ ਅੱਜ ਤੋਂ ਕੁਝ ਦਿਨ ਪਹਿਲਾਂ ਸੜਕਾਂ ਤੇ ਤੁਰਿਆ ਫਿਰਦਾ ਸੀ ਤੇ ਮੈਂ ਪਾਰਟੀ ਦੇ ਲਈ ਕੰਮ ਕਰਦਾ ਸੀ। ਮੈਨੂੰ ਨਹੀਂ ਸੀ ਪਤਾ ਵੀ ਜਦੋਂ ਮੈਨੂੰ 12 ਨੰਬਰ ਵਾਰਡ ਤੋਂ ਕੌਂਸਲਰ ਬਣਨ ਦਾ ਮੌਕਾ ਮਿਲਿਆ, ਉਸ ਤੋਂ ਬਾਅਦ ਆਮ ਆਦਮੀ ਪਾਰਟੀ ਮੈਨੂੰ ਬਹੁਤ ਵੱਡੀ ਜ਼ਿੰਮੇਵਾਰੀ ਦੇ ਦੂਗੀ। ਅੱਜ ਨਿਹਾਇਤ ਅਜੀਬ ਗੱਲ ਨਜ਼ਰ ਆ ਰਹੀ ਹੈ ਕਿ ਜਗਦੀਪ ਸਿੰਘ ਜੱਗਾ ਆਮ ਵਲੰਟੀਅਰ ਹੋਣ ਦੇ ਨਾਤੇ ਇੱਕ ਪਾਰਟੀ ਦਾ ਸਿਪਾਹੀ ਸੀ, ਇੱਕ ਗਰਾਊਂਡ ਨਾਲ ਜੁੜਿਆ ਹੋਇਆ ਸੀ ਤੇ ਮੈਨੂੰ ਪਾਰਟੀ ਨੇ ਪਟਿਆਲੇ ਦਾ ਡਿਪਟੀ ਮੇਅਰ ਲਾਤਾ। ਅੱਜ ਮੈਂ ਇਕੱਲਾ ਆਮ ਆਦਮੀ ਪਾਰਟੀ ਦਾ ਡਿਪਟੀ ਮੇਅਰ ਨਹੀਂ, ਮੈਂ ਬੀਜੇਪੀ ਵਾਲਿਆਂ ਦਾ ਵੀ ਡਿਪਟੀ ਮੇਅਰ ਹੈ, ਮੈਂ ਕਾਂਗਰਸ ਵਾਲਿਆਂ ਦਾ ਵੀ ਡਿਪਟੀ ਮੇਅਰ ਹੈ, ਮੈਂ ਸ਼੍ਰੋਮਣੀ ਅਕਾਲੀ ਦਲ ਵਾਲਿਆਂ ਦਾ ਵੀ ਡਿਪਟੀ ਮੇਅਰ ਹੈ। ਪਰ ਮੇਰੇ ਮਾਂ-ਬਾਪ ਨੇ ਮੈਨੂੰ ਸਿਖਾਇਆ ਨੀਵੀਂ ਪਾ ਕੇ ਸੱਚੇ ਦਿਲ ਨਾਲ ਹਮੇਸ਼ਾ ਮਿਹਨਤ ਕਰੋ, ਇਹਦਾ ਫਲ ਜ਼ਰੂਰ ਮਿਲਦਾ ਹੈ।
ਇਹਨਾਂ ਨੂੰ ਬੱਚਾ ਬੱਚਾ ਹਰੇਕ ਘਰ ਨਾਲ ਇਹ ਜੁੜੇ ਹੋਏ ਨੇ, ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਮਤਲਬ ਕਿ ਹਰੇਕ ਬੰਦਾ ਇਹਨਾਂ ਦਾ ਸਤਿਕਾਰ ਕਰਦਾ ਤੇ ਇਸ ਨਾਲ ਸਾਰੇ ਦਿਹਾਤੀ ਹਲਕੇ ਦੇ ਵਿੱਚ ਸ਼ਹਿਰ ਦੀਆਂ ਜਿੰਨੀਆਂ ਵੀ ਵਾਰਡਾਂ ਨੇ, ਜੱਗਾ ਜੀ ਨੂੰ ਮਿਲਣ ਵਿੱਚ ਕਿਸੇ ਨੂੰ ਕੋਈ ਮੁਸ਼ਕਲ ਨਹੀਂ ਆਊਗੀ।
ਤੇ ਮੈਂ ਤੁਹਾਡੇ ਚੈਨਲ ਜ਼ਰੀਏ ਇਹ ਆਵਾਮ ਨੂੰ, ਪਟਿਆਲਾ ਨੂੰ ਇਹ ਕਹਿਣਾ ਚਾਹੁੰਦਾ ਹੈ ਕਿ ਜਿਹੜਾ ਮੈਨੂੰ ਦਫ਼ਤਰ ਮਿਲਿਆ ਕਾਰਪੋਰੇਸ਼ਨ 'ਚ, ਉਸ ਦਫ਼ਤਰ ਦਾ ਦਰਵਾਜ਼ਾ ਤੁਹਾਡੇ ਲਈ ਹਮੇਸ਼ਾ ਖੁੱਲ੍ਹਾ ਹੈ। ਤੁਸੀਂ ਕੋਈ ਵੀ ਕੰਮ ਲੈ ਕੇ ਆਓਗੇ, ਮੇਰੇ ਦਫ਼ਤਰ 'ਚ ਠੁੱਡਾ ਮਾਰ ਕੇ ਅੰਦਰ ਆ ਜਿਓ। ਇਸ ਜ਼ਿੰਮੇਵਾਰੀ ਤੋਂ ਬਾਅਦ ਮੈਨੂੰ ਬਹੁਤ ਇੱਕ ਗਰਵ ਮਹਿਸੂਸ ਹੋ ਰਿਹਾ ਕਿ ਮੈਨੂੰ ਇਹ ਜ਼ਿੰਮੇਵਾਰੀ ਮਿਲੀ ਹੈ। ਤੇ ਮੈਨੂੰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਸਾਡੇ ਬਹੁਤ ਹੀ ਮਾਣ ਤੇ ਸਤਿਕਾਰ ਦੇ ਯੋਗ ਅਰਵਿੰਦ ਕੇਜਰੀਵਾਲ ਸਾਹਿਬ ਨੇ ਤੇ ਮੇਰੇ ਰੋਲ ਮਾਡਲ, ਮੇਰੀ ਮੁਰਾਦ ਸੰਦੀਪ ਪਾਠਕ ਸਰ ਨੇ ਇਹ ਜਿਹੜੀ ਜ਼ਿੰਮੇਵਾਰੀ ਦਿੱਤੀ ਹੈ, ਮੈਂ ਉਹਨਾਂ ਦਾ ਦਿਲੀ ਤੌਰ ਤੇ ਧੰਨਵਾਦ ਕਰਦਾ ਹਾਂ।
ਕਿ ਮੈਨੂੰ ਲੱਗਦਾ ਕਿ ਜਿੰਨਾ ਇਹ ਟਾਈਮ ਕੱਢਣਗੇ, ਕੋਈ ਹੋਰ ਸ਼ਾਇਦ ਨਾ ਕੱਢ ਪਾਵੇ। ਇਹ ਚੀਜ਼ ਦੀ ਸਾਰੇ ਇਲਾਕੇ ਨੂੰ, ਜਿੰਨੇ ਵੀ ਸਾਡੇ ਅੱਜ ਇੱਥੇ ਆਏ ਨੇ ਮਾਰਕੀਟ ਦੇ ਲੋਕ ਜਿੰਨੇ ਵੀ ਨੇ, ਸਾਰਿਆਂ ਨੂੰ ਇਹ ਚੀਜ਼ ਦੀ ਬਹੁਤ ਖੁਸ਼ੀ ਹੋਈ ਹੈ ਕਿ ਸਾਡਾ ਇੱਕ ਮਿਹਨਤੀ ਭਰਾ ਅੱਜ ਉਹਨਾਂ ਨੂੰ ਮਾਨ ਸਨਮਾਨ ਮਿਲਿਆ।
ਤੁਸੀਂ ਆਪ ਹੀ ਕਿਹਾ ਵੀ ਸਾਡੇ ਦਰਵਾਜ਼ੇ ਹਮੇਸ਼ਾ ਖੁੱਲੇ ਨੇ। ਕਿਸ ਤਰ੍ਹਾਂ ਦੇਖਦੇ ਹੋ ਵੀ ਅਣਅਧਿਕਾਰਤ ਕਈ ਵਾਰੀ ਬਿਲਡਿੰਗਾਂ ਉਸਾਰੀਆਂ ਜਾਂਦੀਆਂ ਨੇ, ਨਜਾਇਜ਼ ਕਲੋਨੀਆਂ ਵੀ ਕੱਟੀਆਂ ਜਾਂਦੀਆਂ ਕਾਰਪੋਰੇਸ਼ਨ ਦੇ ਅੰਡਰ, ਉਹਨਾਂ ਨੂੰ ਕਿਸ ਤਰ੍ਹਾਂ ਤੁਸੀਂ ਨਿਪਟੋਗੇ ਇਹ ਚੀਜ਼ ਨਾਲ?
ਦੇਖੋ,
ਕਿਉਂਕਿ ਚਾਹੁੰਦੇ ਆ ਜਿਵੇਂ ਸੀਐਮ ਸਾਹਿਬ ਇੱਕ ਸਾਫ਼ ਪੱਖ ਦੇ ਸੀਐਮ ਬਣੇ, ਪਰ ਕਈ ਵਾਰੀ ਅਧਿਕਾਰੀਆਂ ਨੇ ਇਸ ਲੈਵਲ ਤੇ ਉਹਨਾਂ ਨੂੰ ਲੈ ਕੇ ਆਂਦਾ ਵੀ ਸਾਰੇ ਕੰਮ ਨੂੰ ਲੋਕ ਉਸ ਨਜ਼ਰ ਨਾਲ ਦੇਖਦੇ ਨੇ ਵੀ ਯਾਰ ਸ਼ਾਇਦ ਇਹ ਸਰਕਾਰ ਇਦਾਂ ਦੀ ਹੈ। ਇਸੇ ਤਰ੍ਹਾਂ ਤੁਸੀਂ ਉੱਥੇ ਮੇਅਰ ਹੋ, ਇਸ ਟਾਈਮ ਡਿਪਟੀ ਮੇਅਰ ਹੋ, ਇਹ ਅਧਿਕਾਰੀਆਂ ਨੂੰ ਕਿਵੇਂ ਸੈੱਟ ਕਰੋਗੇ?
ਦੇਖੋ, ਕਹਿੰਦੇ ਨੇ ਵੀ ਜਦੋਂ ਬੱਚੇ ਨੂੰ ਤੁਸੀਂ ਦੁੱਧ ਦੇ ਵਿੱਚ ਜ਼ਿਆਦਾ ਮਿੱਠਾ ਪਾ ਕੇ ਪਿਲਾਉਣ ਲੱਗ ਜਾਓ, ਉਹਨੂੰ ਆਦਤ ਹੋ ਜਾਂਦੀ ਹੈ। ਤੇ ਮੈਂ ਇਹ ਕਹਿਣਾ ਚਾਹੁੰਦਾ ਵੀ ਅੱਜ ਤੋਂ 74 75 ਸਾਲ ਪਹਿਲਾਂ ਦੀ ਜਿਹੜੇ ਰਵਾਇਤੀ ਪਾਰਟੀਆਂ ਸੀ, ਉਹਨਾਂ ਨੇ ਗਲਤ ਰੀਤ ਚਲਾਈ ਹੋਈ ਸੀ। ਹੁਣ ਬਹੁਤ ਹੀ ਮਾਣ ਸਤਿਕਾਰ ਦੇ ਯੋਗ ਪਾਰਟੀ ਦੇ ਵਫਾਦਾਰ ਮੇਅਰ ਕੁੰਦਨ ਗੋਗੀਆ ਜੀ ਬਣ ਗਏ, ਮੇਰਾ ਦੂਜਾ ਭਰਾ ਸੀਨੀਅਰ ਡਿਪਟੀ ਮੇਅਰ ਹਰਿੰਦਰ ਕੋਹਲੀ ਬਣ ਗਿਆ ਤੇ ਜਗਦੀਪ ਜੱਗਾ ਸਭ ਤੋਂ ਜਿਹੜਾ ਜੂਨੀਅਰ ਇਨਸਾਨ ਹੈ, ਇੱਕ ਗਰਾਊਂਡ ਨਾਲ ਜੁੜਿਆ ਹੋਇਆ, ਜਿਹੜਾ ਆ ਗਲੀਆਂ ਤੇ ਪਟਿਆਲਾ ਦਿਹਾਤੀ ਦੀ ਸੜਕਾਂ ਤੇ ਅਕਸਰ ਫਿਰਦਾ ਦੇਖਿਆ ਸੀ, ਇਹ ਡਿਪਟੀ ਮੇਅਰ ਬਣ ਗਿਆ। ਹੁਣ ਕਾਰਪੋਰੇਸ਼ਨ ਦੇ ਵਿੱਚ ਬਹੁਤ ਵਧੀਆ ਇਨਸਾਨ ਬੈਠੇ ਨੇ ਬਹੁਤ ਸਾਰੇ, ਉਹਨਾਂ ਨਾਲ ਮਿਲ ਕੇ ਅਸੀਂ ਲੋਕਾਂ ਦੇ ਕੰਮ ਨੂੰ ਕਰਾਉਣ ਦੇ ਲਈ ਰਾਤ ਦਿਨ ਇੱਕ ਕਰਾਂਗੇ।
ਸਤਿ ਸ੍ਰੀ ਅਕਾਲ ਜੀ, ਮੈਂ ਮੋਹਨ ਮਕਬੂਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media. ਦੋਸਤੋ, ਗੱਲਬਾਤ ਕਰਦੇ ਹਾਂ ਪਟਿਆਲਾ ਸ਼ਹਿਰ ਦੀ। ਸ਼ਾਹੀ ਸ਼ਹਿਰ ਪਟਿਆਲੇ ਦੇ ਵਿੱਚ ਪਿਛਲੇ ਦਿਨੀ ਕਾਰਪੋਰੇਸ਼ਨ ਦੇ ਜਿਹੜੇ ਡਿਪਟੀ ਮੇਅਰ ਬਣੇ ਨੇ ਤੇ ਆਪਾਂ ਗੱਲਬਾਤ ਕਰਾਂਗੇ ਮੇਅਰ ਸਾਹਿਬ, ਡਿਪਟੀ ਮੇਅਰ ਜੱਗਾ ਜੀ, ਜਿਹੜੇ ਆਪਣੀ ਵਾਰਡ ਦੇ ਵਿੱਚੋਂ ਨਿਰਵਿਰੋਧ ਚੁਣੇ ਗਏ ਸੀ। 12 ਨੰਬਰ ਵਾਰਡ ਦਿਹਾਤੀ ਜਿਹੜੀ ਪਟਿਆਲਾ 'ਚ ਪੈਂਦੀ ਹੈ, ਡਾਕਟਰ ਬਲਵੀਰ ਸਿੰਘ ਦੇ ਬਹੁਤ ਨਜ਼ਦੀਕੀ ਨੇ। ਤੇ ਪਹਿਲਾਂ ਤਾਂ ਇਹਨਾਂ ਨੂੰ ਵਧਾਈਆਂ ਵੀ ਦਿੰਦੇ ਹਾਂ। ਬਾਈ ਜੀ, ਲੱਖ ਲੱਖ ਵਧਾਈਆਂ।
ਮੋਹਨ ਮਕਬੂਲ ਜੀ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਸ਼ੁਕਰੀਆ ਅਦਾ ਕਰੂੰਗਾ, ਤੁਹਾਡੇ ਸੁਣਨ ਵਾਲੇ ਸਰੋਤਿਆਂ ਦਾ ਸ਼ੁਕਰੀਆ ਅਦਾ ਕਰੂੰਗਾ ਜਿਨ੍ਹਾਂ ਨੇ ਮੈਨੂੰ ਇੰਨਾ ਮਾਣ ਤੇ ਸਤਿਕਾਰ ਪਟਿਆਲੇ 'ਚ ਦਿੱਤਾ। ਧੰਨਵਾਦ
ਜੀ। ਅੱਜ ਇਹਨਾਂ ਦਾ ਜਿਹੜਾ ਇੱਧਰ ਭਾਦਸੋਂ ਰੋਡ ਦੇ ਉੱਤੇ ਚੱਕਰ ਲਾਇਆ, ਧੰਨਵਾਦੀ ਦੌਰਾ ਇਹ, ਤੇ ਬਾਈ ਜੀ ਉਹਨਾਂ ਨੇ ਕੰਗ ਸਾਹਿਬ ਦੇ ਦਫ਼ਤਰ 'ਚ ਬੈਠੇ ਆ, ਜਿਨ੍ਹਾਂ ਨੇ ਆਇਆਂ ਦਾ ਸਨਮਾਨ ਵੀ ਕੀਤਾ। ਹੋਰ ਬਹੁਤ ਸਾਰੇ ਆਮ ਆਦਮੀ ਪਾਰਟੀ ਦੇ ਵਰਕਰ, ਅਹੁਦੇਦਾਰ ਬੈਠੇ ਨੇ ਤੇ ਆਪਾਂ ਗੱਲਬਾਤ ਕਰਾਂਗੇ ਵੀ ਮੇਅਰ ਬਣੇ ਆ, ਡਿਪਟੀ ਮੇਅਰ ਬਣੇ ਨੇ, ਵੱਡੀ ਜ਼ਿੰਮੇਵਾਰੀ ਇਹਨਾਂ ਦੇ ਕੰਧਿਆਂ ਤੇ ਆਈ ਹੈ ਪਟਿਆਲਾ ਸ਼ਹਿਰ ਦੀ। ਕਿਸ ਤਰ੍ਹਾਂ ਦੇਖਦੇ ਹੋ ਬਾਈ ਜੀ?
ਮੈਨੂੰ ਸਭ ਤੋਂ ਪਹਿਲਾਂ ਅੱਜ ਇਹ ਕਹਿਣ ਨੂੰ ਮਨ ਕਰਦਾ ਵੀ ਆਮ ਆਦਮੀ ਪਾਰਟੀ ਇੱਕ ਐਸੀ ਪਾਰਟੀ ਹੈ ਜਿਹੜੀ ਤੁਰੇ ਜਾਂਦੇ ਵਲੰਟੀਅਰ ਨੂੰ ਫਰਸ਼ ਤੋਂ ਚੱਕ ਕੇ ਅਰਸ਼ ਤੇ ਪਹੁੰਚਾ ਦਿੱਤੀ। ਇਹੀ ਹਾਲ ਮੇਰੇ ਨਾਲ ਹੋਇਆ। ਮੈਂ ਤਾਂ ਅੱਜ ਤੋਂ ਕੁਝ ਦਿਨ ਪਹਿਲਾਂ ਸੜਕਾਂ ਤੇ ਤੁਰਿਆ ਫਿਰਦਾ ਸੀ ਤੇ ਮੈਂ ਪਾਰਟੀ ਦੇ ਲਈ ਕੰਮ ਕਰਦਾ ਸੀ। ਮੈਨੂੰ ਨਹੀਂ ਸੀ ਪਤਾ ਵੀ ਜਦੋਂ ਮੈਨੂੰ 12 ਨੰਬਰ ਵਾਰਡ ਤੋਂ ਕੌਂਸਲਰ ਬਣਨ ਦਾ ਮੌਕਾ ਮਿਲਿਆ, ਉਸ ਤੋਂ ਬਾਅਦ ਆਮ ਆਦਮੀ ਪਾਰਟੀ ਮੈਨੂੰ ਬਹੁਤ ਵੱਡੀ ਜ਼ਿੰਮੇਵਾਰੀ ਦੇ ਦੂਗੀ। ਅੱਜ ਨਿਹਾਇਤ ਅਜੀਬ ਗੱਲ ਨਜ਼ਰ ਆ ਰਹੀ ਹੈ ਕਿ ਜਗਦੀਪ ਸਿੰਘ ਜੱਗਾ ਆਮ ਵਲੰਟੀਅਰ ਹੋਣ ਦੇ ਨਾਤੇ ਇੱਕ ਪਾਰਟੀ ਦਾ ਸਿਪਾਹੀ ਸੀ, ਇੱਕ ਗਰਾਊਂਡ ਨਾਲ ਜੁੜਿਆ ਹੋਇਆ ਸੀ ਤੇ ਮੈਨੂੰ ਪਾਰਟੀ ਨੇ ਪਟਿਆਲੇ ਦਾ ਡਿਪਟੀ ਮੇਅਰ ਲਾਤਾ।
ਜੀ।
ਡਿਪਟੀ ਮੇਅਰ ਬਣਨ ਤੋਂ ਬਾਅਦ ਮੇਰੀ ਜਿਹੜੀ ਜ਼ਿੰਮੇਵਾਰੀ ਹੈ ਉਹ ਵੱਧ ਗਈ। ਅੱਗੇ ਮੈਂ ਸਿਰਫ 12 ਨੰਬਰ ਵਾਰਡ ਦਾ ਐਮਸੀ ਸੀ, ਅੱਜ ਮੈਂ 60 ਵਾਰਡਾਂ ਦਾ ਡਿਪਟੀ ਮੇਅਰ ਹੈ। ਅੱਜ ਮੈਂ ਇਕੱਲਾ ਆਮ ਆਦਮੀ ਪਾਰਟੀ ਦਾ ਡਿਪਟੀ ਮੇਅਰ ਨਹੀਂ, ਮੈਂ ਬੀਜੇਪੀ ਵਾਲਿਆਂ ਦਾ ਵੀ ਡਿਪਟੀ ਮੇਅਰ ਹੈ, ਮੈਂ ਕਾਂਗਰਸ ਵਾਲਿਆਂ ਦਾ ਵੀ ਡਿਪਟੀ ਮੇਅਰ ਹੈ, ਮੈਂ ਸ਼੍ਰੋਮਣੀ ਅਕਾਲੀ ਦਲ ਵਾਲਿਆਂ ਦਾ ਵੀ ਡਿਪਟੀ ਮੇਅਰ ਹੈ। ਪਰ ਮੇਰੇ ਮਾਂ-ਬਾਪ ਨੇ ਮੈਨੂੰ ਸਿਖਾਇਆ ਨੀਵੀਂ ਪਾ ਕੇ ਸੱਚੇ ਦਿਲ ਨਾਲ ਹਮੇਸ਼ਾ ਮਿਹਨਤ ਕਰੋ, ਇਹਦਾ ਫਲ ਜ਼ਰੂਰ ਮਿਲਦਾ ਹੈ। ਤੇ ਮੈਨੂੰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਸਾਡੇ ਬਹੁਤ ਹੀ ਮਾਣ ਤੇ ਸਤਿਕਾਰ ਦੇ ਯੋਗ ਅਰਵਿੰਦ ਕੇਜਰੀਵਾਲ ਸਾਹਿਬ ਨੇ ਤੇ ਮੇਰੇ ਰੋਲ ਮਾਡਲ, ਮੇਰੀ ਮੁਰਾਦ ਸੰਦੀਪ ਪਾਠਕ ਸਰ ਨੇ ਇਹ ਜਿਹੜੀ ਜ਼ਿੰਮੇਵਾਰੀ ਦਿੱਤੀ ਹੈ, ਮੈਂ ਉਹਨਾਂ ਦਾ ਦਿਲੀ ਤੌਰ ਤੇ ਧੰਨਵਾਦ ਕਰਦਾ ਤੇ ਮੈਂ ਤੁਹਾਡੇ ਚੈਨਲ ਜ਼ਰੀਏ ਇਹ ਆਵਾਮ ਨੂੰ, ਪਟਿਆਲਾ ਨੂੰ ਇਹ ਕਹਿਣਾ ਚਾਹੁੰਦਾ ਹੈ ਕਿ ਜਿਹੜਾ ਮੈਨੂੰ ਦਫ਼ਤਰ ਮਿਲਿਆ ਕਾਰਪੋਰੇਸ਼ਨ 'ਚ, ਉਸ ਦਫ਼ਤਰ ਦਾ ਦਰਵਾਜ਼ਾ ਤੁਹਾਡੇ ਲਈ ਹਮੇਸ਼ਾ ਖੁੱਲ੍ਹਾ ਹੈ। ਤੁਸੀਂ ਕੋਈ ਵੀ ਕੰਮ ਲੈ ਕੇ ਆਓਗੇ, ਮੇਰੇ ਦਫ਼ਤਰ 'ਚ ਠੁੱਡਾ ਮਾਰ ਕੇ ਅੰਦਰ ਆ ਜਿਓ। ਇਸ ਜ਼ਿੰਮੇਵਾਰੀ ਤੋਂ ਬਾਅਦ ਮੈਨੂੰ ਬਹੁਤ ਇੱਕ ਗਰਵ ਮਹਿਸੂਸ ਹੋ ਰਿਹਾ ਕਿ ਮੈਨੂੰ ਇਹ ਜ਼ਿੰਮੇਵਾਰੀ ਮਿਲੀ ਹੈ।
ਜੀ ਜੱਗਾ ਜੀ, ਪਟਿਆਲਾ ਸ਼ਹਿਰ ਦੀ ਗੱਲਬਾਤ ਆਪਾਂ ਕਰਦੇ ਹਾਂ। ਅਫਸਰ ਅਧਿਕਾਰੀਆਂ ਨਾਲ ਅਕਸਰ ਅਸੀਂ ਵੀ ਗੱਲਾਂ ਬਾਤਾਂ ਕਰਦੇ ਹਾਂ। ਕਾਰਪੋਰੇਸ਼ਨ ਦੇ ਅਧਿਕਾਰੀਆਂ ਤੇ ਵੱਡੇ ਇਲਜ਼ਾਮ ਵੀ ਲੱਗਦੇ ਰਹਿੰਦੇ ਆ ਵੀ ਫੋਨ ਨਹੀਂ ਸੁਣਦੇ, ਬਲੈਕ ਲਿਸਟ 'ਚ ਪਾਉਂਦੇ ਆ, ਮੀਡੀਆ ਦੀ ਗੱਲ ਨਹੀਂ ਕਰਦੇ। ਤੁਸੀਂ ਆਪ ਹੀ ਕਿਹਾ ਵੀ ਸਾਡੇ ਦਰਵਾਜ਼ੇ ਹਮੇਸ਼ਾ ਖੁੱਲ੍ਹੇ ਨੇ। ਕਿਸ ਤਰ੍ਹਾਂ ਦੇਖਦੇ ਹੋ ਵੀ ਅਣਅਧਿਕਾਰਤ ਕਈ ਵਾਰੀ ਬਿਲਡਿੰਗਾਂ ਉਸਾਰੀਆਂ ਜਾਂਦੀਆਂ ਨੇ, ਨਜਾਇਜ਼ ਕਲੋਨੀਆਂ ਵੀ ਕੱਟੀਆਂ ਜਾਂਦੀਆਂ ਕਾਰਪੋਰੇਸ਼ਨ ਦੇ ਅੰਡਰ, ਉਹਨਾਂ ਨੂੰ ਕਿਸ ਤਰ੍ਹਾਂ ਤੁਸੀਂ ਨਿਪਟੋਗੇ ਇਹ ਚੀਜ਼ ਨਾਲ?
ਦੇਖੋ,
ਕਿਉਂਕਿ ਚਾਹੁੰਦੇ ਆ ਜਿਵੇਂ ਸੀਐਮ ਸਾਹਿਬ ਇੱਕ ਸਾਫ਼ ਪੱਖ ਦੇ ਸੀਐਮ ਬਣੇ, ਪਰ ਕਈ ਵਾਰੀ ਅਧਿਕਾਰੀਆਂ ਨੇ ਇਸ ਲੈਵਲ ਤੇ ਉਹਨਾਂ ਨੂੰ ਲੈ ਕੇ ਆਉਂਦਾ ਵੀ ਸਾਰੇ ਕੰਮ ਨੂੰ ਲੋਕ ਉਸ ਨਜ਼ਰ ਨਾਲ ਦੇਖਦੇ ਨੇ ਵੀ ਯਾਰ ਸ਼ਾਇਦ ਇਹ ਸਰਕਾਰ ਇਦਾਂ ਦੀ ਹੈ। ਇਸੇ ਤਰ੍ਹਾਂ ਤੁਸੀਂ ਉੱਥੇ ਮੇਅਰ ਹੋ, ਇਸ ਟਾਈਮ ਡਿਪਟੀ ਮੇਅਰ ਹੋ, ਇਹ ਅਧਿਕਾਰੀਆਂ ਨੂੰ ਕਿਵੇਂ ਸੈੱਟ ਕਰੋਗੇ?
ਦੇਖੋ, ਕਹਿੰਦੇ ਨੇ ਵੀ ਜਦੋਂ ਬੱਚੇ ਨੂੰ ਤੁਸੀਂ ਦੁੱਧ ਦੇ ਵਿੱਚ ਜ਼ਿਆਦਾ ਮਿੱਠਾ ਪਾ ਕੇ ਪਿਲਾਉਣ ਲੱਗ ਜਾਓ, ਉਹਨੂੰ ਆਦਤ ਹੋ ਜਾਂਦੀ ਹੈ। ਤੇ ਮੈਂ ਇਹ ਕਹਿਣਾ ਚਾਹੁੰਦਾ ਵੀ ਅੱਜ ਤੋਂ 74-75 ਸਾਲ ਪਹਿਲਾਂ ਦੀ ਜਿਹੜੇ ਰਵਾਇਤੀ ਪਾਰਟੀਆਂ ਸੀ, ਉਹਨਾਂ ਨੇ ਗਲਤ ਰੀਤ ਚਲਾਈ ਹੋਈ ਸੀ। ਹੁਣ ਬਹੁਤ ਹੀ ਮਾਣ ਸਤਿਕਾਰ ਦੇ ਯੋਗ ਪਾਰਟੀ ਦੇ ਵਫਾਦਾਰ ਮੇਅਰ ਕੁੰਦਨ ਗੋਗੀਆ ਜੀ ਬਣ ਗਏ, ਮੇਰਾ ਦੂਜਾ ਭਰਾ ਸੀਨੀਅਰ ਡਿਪਟੀ ਮੇਅਰ ਹਰਿੰਦਰ ਕੋਹਲੀ ਬਣ ਗਿਆ ਤੇ ਜਗਦੀਪ ਜੱਗਾ ਸਭ ਤੋਂ ਜਿਹੜਾ ਜੂਨੀਅਰ ਇਨਸਾਨ ਹੈ, ਇੱਕ ਗਰਾਊਂਡ ਨਾਲ ਜੁੜਿਆ ਹੋਇਆ, ਜਿਹੜਾ ਆ ਗਲੀਆਂ ਤੇ ਪਟਿਆਲਾ ਦਿਹਾਤੀ ਦੀ ਸੜਕਾਂ ਤੇ ਅਕਸਰ ਫਿਰਦਾ ਦੇਖਿਆ ਸੀ, ਇਹ ਡਿਪਟੀ ਮੇਅਰ ਬਣ ਗਿਆ। ਹੁਣ ਕਾਰਪੋਰੇਸ਼ਨ ਦੇ ਵਿੱਚ ਬਹੁਤ ਵਧੀਆ ਇਨਸਾਨ ਬੈਠੇ ਨੇ ਬਹੁਤ ਸਾਰੇ, ਉਹਨਾਂ ਨਾਲ ਮਿਲ ਕੇ ਅਸੀਂ ਲੋਕਾਂ ਦੇ ਕੰਮ ਨੂੰ ਕਰਾਉਣ ਦੇ ਲਈ ਰਾਤ ਦਿਨ ਇੱਕ ਕਰਾਂਗੇ, ਕਿਉਂਕਿ ਸਾਡੇ ਵਿੱਚ ਤੇ ਮੇਰੇ ਸਾਥੀਆਂ 'ਚ ਕੰਮ ਕਰਾਉਣ ਦੀ ਲਗਨ ਹੈ। ਕੰਮ ਕਰਾਉਣ ਦੀ ਲਗਨ ਹੋਣ ਕਰਕੇ ਹੀ, ਵਰਨਾ ਕਦੇ ਇਸ ਤਰ੍ਹਾਂ ਨਹੀਂ ਹੋਇਆ ਕਿ ਆਮ ਵਲੰਟੀਅਰ ਨੂੰ ਸ਼ਹਿਰ ਦਾ ਮੇਅਰ ਲਾ ਦਿੱਤਾ ਜਾਵੇ। ਪਾਰਟੀ ਜਿਹੜੀ ਹੈ ਕੰਮ ਕਰਨ ਵਾਲੇ ਬੰਦਿਆਂ ਤੇ ਭਰੋਸਾ ਕਰਦੇ ਹੈ ਤੇ ਮੈਂ ਵਾਅਦਾ ਕਰਦਾ ਅਸੀਂ ਤਿੰਨੇ ਜਾਣੇ ਰਲ ਕੇ ਜਿਹੜਾ ਸ਼ਹਿਰ ਪਟਿਆਲਾ ਇਹਨੂੰ ਉਹ ਸ਼ਹਿਰ ਬਣਾਵਾਂਗੇ ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸੁਪਨਾ ਦੇਖਿਆ ਸੀ, ਜਿਹੜਾ ਸਾਡੇ ਹਲਕੇ ਦੇ MLA punjab sarkar ਦੇ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਜੀ ਦੀ ਆਸ ਹੈ, ਜਿਹੜਾ ਸਾਡੇ ਬਹੁਤ ਹੀ ਕਾਬਲ ਸਾਡੇ MLA Ajitpal Kohli ਜੀ ਦੀ ਉਮੀਦ ਹੈ, ਉਹਨੂੰ ਉਸ ਉਮੀਦਾਂ ਨੂੰ ਪੂਰੇ ਕਰਾਂਗੇ ਅਸੀਂ ਤਿੰਨੇ ਮੇਅਰ ਰਲ ਕੇ।
ਆਪਾਂ ਦਿੱਲੀ ਦੀ ਵੀ ਗੱਲਬਾਤ ਕਰਾਂਗੇ ਜੱਗਾ ਜੀ, ਆਪਾਂ ਟ੍ਰੈਫਿਕ ਦੀ ਸਮੱਸਿਆ ਨੂੰ ਕਿਵੇਂ ਹੱਲ ਕਰਾਂਗੇ? ਹਰ ਰੋਡ ਦੇ ਉੱਤੇ ਰੇਹੜੀਆਂ ਲੱਗ ਗਈਆਂ, ਪ੍ਰਵਾਸੀ ਖੜੇ ਨੇ, ਇਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ ਵੀ ਆਪਾਂ ਕਿਸ ਤਰ੍ਹਾਂ ਮੈਨੇਜ ਕਰਾਂਗੇ ਵੀ ਕਿਸੇ ਨੂੰ ਪ੍ਰੋਬਲਮ ਵੀ ਨਾ ਆਵੇ ਤੇ ਹੱਲ ਵੀ ਹੋ ਜਾਵੇ?
ਦੇਖੋ ਜੀ, ਤੁਸੀਂ ਜਿਹੜੀ ਗੱਲ ਕਹੀ ਹਰ ਰੋਡ ਤੇ ਰੇਹੜੀਆਂ ਲੱਗ ਗਈਆਂ, ਪਟਿਆਲਾ ਸ਼ਹਿਰ ਜਿਹੜਾ ਸ਼ਾਹੀ ਸ਼ਹਿਰ ਹੈ, ਇੱਥੇ ਬੜੇ ਕਾਬਿਲ, ਬਹੁਤ ਮਿਹਨਤੀ, ਇਮਾਨਦਾਰ ਲੋਕ ਵੱਸਦੇ ਨੇ। ਮੈਨੂੰ ਵੀ ਤਕਰੀਬਨ ਮਤਲਬ ਕਿ 45 ਸਾਲ ਤੋਂ ਇਸ ਸ਼ਹਿਰ 'ਚ ਹੀ ਰਹਿ ਰਿਹਾ ਮੈਂ, ਤੇ ਇੱਥੇ ਦੇ ਜਿਹੜੇ ਲੋਕ ਹੈ ਉਹਨਾਂ ਨੇ ਆਪਣੀ ਖਰੀਦ ਫਰੋਖਤ ਕਰਨੀ ਕਰਨੀ ਹੈ, ਕੋਈ ਦੁਕਾਨਦਾਰਾਂ ਤੋਂ ਕਰ ਲੈਂਦਾ, ਕੋਈ ਜਿਹੜੀਆਂ ਰੇਹੜੀਆਂ ਲੱਗੀਆਂ ਉਹਨਾਂ ਤੇ ਕਰ ਲੈਂਦਾ। ਅਸੀਂ ਬਹੁਤ ਜਲਦੀ ਮੀਟਿੰਗ ਰੱਖਾਂਗੇ ਜਿਹਦੇ ਵਿੱਚ ਦੁਕਾਨਦਾਰ ਪਲੱਸ ਉਹ ਜਿਹੜੇ ਰੇਹੜੀਆਂ ਲਾਉਂਦੇ ਆ ਉਹਨਾਂ ਨਾਲ ਬੈਠ ਕੇ ਅਸੀਂ ਇਹ ਫੈਸਲਾ ਕਰਾਂਗੇ ਵੀ ਸ਼ਹਿਰ ਨੂੰ ਚੰਗਾ ਬਣਾਉਣ ਲਈ, ਟ੍ਰੈਫਿਕ ਦੇ ਜਿਹੜੇ ਜਾਮ ਲੱਗਦੇ ਉਹਨਾਂ ਨੂੰ ਹਟਾਉਣ ਲਈ ਕਿਹੜਾ ਪ੍ਰਬੰਧ ਜਿਹੜਾ ਠੀਕ ਹੋਊਗਾ। ਅੱਜ ਮੈਂ ਤੁਹਾਨੂੰ ਯਕੀਨ ਦਿਵਾਉਂਦਾ, ਤੁਸੀਂ 6 ਮਹੀਨੇ ਦੇ ਅੰਦਰ ਅੰਦਰ, ਅੱਜ ਤੋਂ 6 ਮਹੀਨੇ ਤੋਂ ਬਾਅਦ ਕਿ ਜਿਹੜਾ ਪਟਿਆਲਾ ਆ ਉਹ ਮੂੰਹ ਬੋਲਦਾ ਦੇਖਣ ਲੱਗ ਜੂਗਾ, ਕਿਉਂਕਿ ਸਾਨੂੰ ਉੱਪਰੋਂ ਇਹ ਹੁਕਮ ਹੋਇਆ ਹੋਇਆ ਕਿ ਸ਼ਹਿਰ ਨੂੰ ਵਧੀਆ ਸ਼ਹਿਰ ਦੇ ਵਿੱਚ ਤਬਦੀਲ ਕਰ ਦੇਣਾ। ਤੇ ਜਿਹੜੀ ਦਿੱਲੀ ਦੀ ਗੱਲ ਕਰੀ ਹੈ, ਦਿੱਲੀ ਦਾ ਇਲੈਕਸ਼ਨ ਜਿਹੜਾ ਆ ਉਹ ਬਹੁਤ ਹੀ ਵਧੀਆ ਚੱਲ ਰਹੀ ਹੈ। ਦਾਸ ਦੀ ਵੀ ਜ਼ਿੰਮੇਵਾਰੀ ਲੱਗੀ ਹੈ ਦੁਨੀਆ ਦੇ ਸਭ ਤੋਂ ਇਮਾਨਦਾਰ ਸਾਬਕਾ ਹੈਲਥ ਮਿਨਿਸਟਰ ਮਨੀਸ਼ ਸਿਸੋਦੀਆ ਜੀ ਦੇ ਵਿਧਾਨ ਸਭਾ ਜੰਗਪੁਰਾ 'ਚ, ਤੇ ਜੰਗਪੁਰਾ ਦੇ ਵਿੱਚ ਅਸੀਂ ਸਾਰੇ ਰਲ ਕੇ ਕੰਮ ਕਰ ਰਹੇ ਹਾਂ। ਤੁਹਾਨੂੰ ਪੂਰਾ ਯਕੀਨ ਦਿਵਾ ਰਹੇ ਹਾਂ ਕਿ ਦਿੱਲੀ ਦੇ ਵਿੱਚ ਜਿਹੜੀ ਸਰਕਾਰ ਹੈ ਦੁਬਾਰਾ ਫੇਰ ਅਰਵਿੰਦ ਕੇਜਰੀਵਾਲ ਸਾਹਿਬ ਦੀ ਬਣ ਰਹੀ ਹੈ, ਆਮ ਆਦਮੀ ਪਾਰਟੀ ਦੀ ਬਣ ਰਹੀ ਹੈ, ਆਮ ਲੋਕਾਂ ਦੀ ਬਣ ਰਹੀ ਹੈ। ਕਿਉਂ? ਕਿਉਂਕਿ ਉਹਨਾਂ ਨੇ ਦੇਖ ਲਿਆ ਨਰਿੰਦਰ ਮੋਦੀ ਜੀ ਨੇ ਜਿਹੜੇ ਜੁਮਲੇ ਛੱਡੇ ਸੀ ਉਹਨਾਂ ਦਾ ਕੁਝ ਨਹੀਂ ਹੋਇਆ। ਉਹ ਜੁਮਲੇ ਜਿਹੜੇ ਸੀਗੇ ਹਵਾ 'ਚ ਸੀ। ਅੱਜ ਦੁੱਖ ਆਉਂਦਾ 15 ਲੱਖ ਖਾਤੇ 'ਚ ਨਹੀਂ ਆਇਆ, ਵਿਦੇਸ਼ਾਂ 'ਚ ਪੈਸਾ ਜਿਹੜਾ ਆਉਣਾ ਸੀਗਾ ਉਹ ਨਹੀਂ ਆਇਆ। ਅੱਜ ਜਿਹੜਾ ਮਤਲਬ ਕਿ ਜਿਹੜਾ ਵਾਅਦਾ ਕਰਿਆ ਸੀਗਾ ਉਹ ਕੁਛ ਨਹੀਂ ਹੋਇਆ। ਮੇਰਾ ਮਨ ਦੁਖਦਾ ਜਦੋਂ ਰੇਲ ਗੱਡੀਆਂ 'ਤੇ ਅਡਾਨੀ ਅੰਬਾਨੀ ਲਿਖਿਆ ਹੁੰਦਾ। ਮੇਰਾ ਮਨ ਦੁਖਦਾ ਜਦੋਂ ਏਅਰਪੋਰਟਾਂ ਦੇ ਮਾਲਕ ਅਡਾਨੀ ਅੰਬਾਨੀ ਹੁੰਦੇ ਹੈ। ਮੇਰਾ ਮਨ ਦੁਖਦਾ ਜਦੋਂ ਸਟੇਡੀਅਮ ਦੀ ਵਿਕਰੀ ਜਿਹੜੀ ਹੈ ਅਡਾਨੀ ਅੰਬਾਨੀਆਂ ਨੂੰ ਹੋ ਗਈ। ਇਸ ਕਰਕੇ ਸਾਥੀਓ, ਸਾਨੂੰ ਦਿੱਲੀ ਦਾ ਇਲੈਕਸ਼ਨ ਜਿੱਤਣਾ ਬਹੁਤ ਜ਼ਰੂਰੀ ਹੈ। ਅੱਜ ਕਿਸਾਨ ਭਰਾ ਲੰਮੇ ਸਮੇਂ ਤੋਂ ਸੜਕਾਂ 'ਤੇ ਰੁਲ ਰਹੇ ਤੇ ਅੱਜ ਜਿਹੜੀ ਲੜਾਈ ਹੈ ਇਹ ਸਾਨੂੰ ਏਕਤਾ ਦੀ ਲੜਨੀ ਪਊਗੀ। ਸਾਨੂੰ ਨਰਿੰਦਰ ਮੋਦੀ ਨੂੰ ਹਰਾ ਕੇ ਇੱਕ ਵਾਰੀ ਫੇਰ ਦਿੱਲੀ 'ਚ ਸਰਕਾਰ ਆਮ ਆਦਮੀ ਪਾਰਟੀ ਦੀ ਬਣਾਉਣੀ ਪਊਗੀ।
ਜੱਗਾ ਜੀ, ਅੱਜ ਆਏ ਹੋ ਤੁਸੀਂ ਇੱਥੇ, ਕੰਗ ਸਾਹਿਬ ਬੈਠੇ ਆ, ਕੀਰਤ ਹੈ, ਤੁਹਾਡੇ ਮਿੱਤਰ ਸਾਰੇ ਹੋਰ ਵੀ ਦੋਸਤ ਬੈਠੇ ਨੇ, ਤੇ ਇਹਨਾਂ ਦਾ ਕਿਸ ਤਰ੍ਹਾਂ ਦੇਖਦੇ ਹੋ ਵੀ ਸਾਰਿਆਂ ਨੇ ਜ਼ੋਰ ਲਾਇਆ, ਤੁਹਾਨੂੰ ਪਿਆਰ ਕਰਦੇ ਆ, ਕੀ ਕਹਿਣਾ ਚਾਹੁੰਦੇ ਹੋ?
ਜਿਹੜੇ ਬਲਵਿੰਦਰ ਸਿੰਘ ਕੰਗ ਹੈ ਜੀ, ਇਹ ਨਿਹਾਇਤ ਇੱਕ ਮਿਹਨਤੀ, ਬਹੁਤ ਤਜਰਬੇਕਾਰ ਇਨਸਾਨ ਹੈ। ਮੇਰਾ ਇਹਨਾਂ ਦਾ ਪਿਛਲੇ 30 ਸਾਲਾਂ ਤੋਂ ਵਾਹ ਹੈ। ਪਿੰਡ ਦੇ ਲੋਕਾਂ ਨੇ ਇਹਨਾਂ ਨੂੰ ਬਹੁਤ ਮਰਤਬਾ ਸਰਪੰਚ ਬਣਾਇਆ, ਬਹੁਤ ਵੱਡੇ ਲੀਡਰ ਨੇ। ਆਉਣ ਵਾਲੀਆਂ ਜਿਹੜੀਆਂ ਅਗਲੀਆਂ ਇਲੈਕਸ਼ਨ ਹੈ ਉਹਨਾਂ ਦੇ ਵਿੱਚ ਵੀ ਇਹਨਾਂ ਦਾ ਬਹੁਤ ਵੱਡਾ ਰੋਲ ਹੋਵੇਗਾ। ਪਰ ਜੇ ਮੈਂ ਇਹਨਾਂ ਦੇ ਪਿਛਲੇ ਇਤਿਹਾਸ ਦੀ ਗੱਲ ਕਰਾਂ ਤਾਂ ਇਹਨਾਂ ਨੇ ਜਦੋਂ ਖਟੜਾ ਸਾਹਿਬ ਆਜ਼ਾਦ ਖੜ੍ਹੇ ਸੀ, ਇਹਨਾਂ ਦੀ ਸਾਰੀ ਟੀਮ ਨੇ ਰਲ ਕੇ 27,000 ਵੋਟ ਪਟਿਆਲਾ ਦਿਹਾਤੀ ਤੋਂ ਹਾਸਲ ਕਰੀ ਸੀ। ਗੁਰਮੁਖ ਸਿੰਘ ਜੀ ਠੇਕੇਦਾਰ ਬੈਠੇ ਨੇ, ਸਾਡੇ ਗੁਰਬਾਜ ਜੀ ਸਾਡੇ ਬਹੁਤ ਸਤਿਕਾਰਯੋਗ ਨੇ ਬੈਠੇ ਨੇ, ਸਾਥੀ ਬਹੁਤ ਥੋੜ੍ਹੇ ਸੁਨੀਲ ਜੀ ਬੈਠੇ ਨੇ। ਇਹ ਸਾਰੀ ਟੀਮ ਬੜੀ ਵਧੀਆ ਹੈ। ਸਾਡੇ ਸਰਪੰਚ ਸਾਹਿਬ ਬੈਠੇ ਨੇ, ਸੰਤੋਖ ਜੀ, ਬਹੁਤ ਵਧੀਆ ਟੀਮ ਹੈ। ਅੱਜ ਇਹਨਾਂ ਸਾਰਿਆਂ ਨੇ ਮੈਨੂੰ ਮਿਲ ਕੇ ਇੱਥੇ ਹੱਥਾਂ 'ਤੇ ਨਹੀਂ ਪਲਕਾਂ 'ਤੇ ਚੱਕ ਲਿਆ। ਮੈਂ ਸ਼ੁਕਰੀਆ ਅਦਾ ਕਰੂੰਗਾ ਡੀਕੇ ਸਾਹਿਬ ਦਾ, ਸ਼ੁਕਰੀਆ ਅਦਾ ਕਰੂੰਗਾ ਕੀਰਤ ਦਾ, ਮੈਂ ਸ਼ੁਕਰੀਆ ਅਦਾ ਕਰੂੰਗਾ ਸਾਰੇ ਸਾਥੀਆਂ ਦਾ। ਸਿੰਗਲਾ ਸਾਹਿਬ ਬੈਠੇ ਹੈ, ਕਿਉਂਕਿ ਜਗਦੀਪ ਜੱਗਾ ਹਲਕੇ ਦੇ ਤਕਰੀਬਨ 10% ਬੰਦਿਆਂ ਦੇ ਨਾਮ ਬਾਏ ਨੇਮ ਜਾਣਦਾ। ਸਾਰਿਆਂ ਦਾ ਹੀ ਮੈਂ ਸ਼ੁਕਰੀਆ ਅਦਾ ਕਰਦਾ। ਇੱਥੇ ਆ ਕੇ ਮੈਨੂੰ ਇਸ ਤਰ੍ਹਾਂ ਨਿੱਘ ਮਹਿਸੂਸ ਹੋਇਆ ਜਿੱਦਾਂ ਇੱਕ ਬੱਚੇ ਨੂੰ ਆਪਣੀ ਮਾਂ ਦੀ ਗੋਦ 'ਚ ਹੁੰਦਾ। ਮੈਂ ਕੰਗ ਸਾਹਿਬ ਦਾ, ਕੰਗ ਸਾਹਿਬ ਦੀ ਸਮੁੱਚੀ ਟੀਮ ਦਾ, ਇਲਾਕਾ ਨਿਵਾਸੀਆਂ ਦਾ ਦਿਲੀ ਤੌਰ 'ਤੇ ਧੰਨਵਾਦ ਕਰਦਾ ਜਿਨ੍ਹਾਂ ਨੇ ਜਗਦੀਪ ਸਿੰਘ ਜੱਗੇ 'ਤੇ ਭਰੋਸਾ ਜਤਾਇਆ ਅਤੇ ਤੁਹਾਨੂੰ ਵਿਸ਼ਵਾਸ ਦਵਾ ਕੇ ਚੱਲਿਆ ਕਿ ਕਾਰਪੋਰੇਸ਼ਨ ਦੇ ਕੰਮ ਤੋਂ ਬਿਨਾਂ ਹੋਰ ਵੀ ਜਿਹੜਾ ਕੰਮ ਤੁਸੀਂ ਦਾਸ ਨੂੰ ਦੱਸੋਗੇ ਉਹ ਕੰਮ ਨੂੰ ਕਰਕੇ ਪਲਾਂ ਦੇ ਵਿੱਚ, ਦਿਨਾਂ ਦੇ ਵਿੱਚ ਤੁਹਾਨੂੰ ਦੁਬਾਰਾ ਰਿਪੋਰਟ ਪੇਸ਼ ਕਰੂੰਗਾ, ਤੁਹਾਡਾ ਕੰਮ ਹੋ ਗਿਆ। ਧੰਨਵਾਦ,
ਸ਼ੁਕਰੀਆ ਜੀ।
ਸਾਰੇ ਦੋਸਤਾਂ ਮਿੱਤਰਾਂ ਨੇ ਜਿਨ੍ਹਾਂ ਨੇ ਅੱਜ ਇਹਨਾਂ ਦਾ ਸਨਮਾਨ ਕੀਤਾ, ਉਹਨਾਂ ਦਾ ਧੰਨਵਾਦ ਕੀਤਾ, ਤਾੜੀਆਂ ਨਾਲ ਇਹਨਾਂ ਦਾ ਸਵਾਗਤ ਵੀ ਕੀਤਾ। ਬਾਈ ਕੰਗ ਜੀ ਬੈਠੇ ਆ। ਬਾਈ ਜੀ, ਕਿਸ ਤਰ੍ਹਾਂ ਦੇਖਦੇ ਹੋ, ਤੁਹਾਡੇ ਮਿੱਤਰ ਨੇ ਤੁਹਾਡੀ ਬੜੀ ਤਾਰੀਫ ਕੀਤੀ ਹੈ, ਕਹਿੰਦੇ ਵੀ ਇਹ ਟੀਮ ਇੱਕ ਮਿਹਨਤੀ ਟੀਮ ਹੈ ਜਿਨ੍ਹਾਂ ਦੇ ਸਹਿਯੋਗ ਦੇ ਨਾਲ ਅਸੀਂ ਸਾਰੇ ਕੰਮਕਾਰ ਕਰਾਂਗੇ, ਕਿਸ ਤਰ੍ਹਾਂ ਦੇਖਦੇ ਹੋ?
ਪਹਿਲਾਂ ਤਾਂ ਮੈਂ punjab sarkar ਦਾ ਬਹੁਤ ਧੰਨਵਾਦ ਕਰਦਾ ਕਿ ਜਿਹੜੇ ਇੰਨੇ ਮਿਹਨਤੀ ਵਰਕਰ ਨੇ ਜਿਨ੍ਹਾਂ ਨੂੰ ਮਾਣ ਬਖਸ਼ਿਆ ਇਹਨਾਂ ਨੂੰ ਡਿਪਟੀ ਮੇਅਰ ਬਣਨ ਦੇ ਨਾਲ ਪਟਿਆਲਾ ਦਿਹਾਤੀ ਦੇ ਜਿੰਨੇ ਪਿੰਡ ਲਾ ਲਓ ਜਾਂ ਸ਼ਹਿਰ ਦੇ ਵਾਰਡ ਤਾਂ ਹੈ ਹੀ ਨਾ, ਇਹਨਾਂ ਨੂੰ ਬੱਚਾ ਬੱਚਾ ਹਰੇਕ ਘਰ ਨਾਲ ਇਹ ਜੁੜੇ ਹੋਏ ਨੇ।
ਜੀ,
ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਮਤਲਬ ਕਿ ਹਰੇਕ ਬੰਦਾ ਇਹਨਾਂ ਦਾ ਸਤਿਕਾਰ ਕਰਦਾ ਤੇ ਇਸ ਨਾਲ ਸਾਰੇ ਦਿਹਾਤੀ ਹਲਕੇ ਦੇ ਵਿੱਚ ਸ਼ਹਿਰ ਦੀਆਂ ਜਿੰਨੀਆਂ ਵੀ ਵਾਰਡਾਂ ਨੇ, ਜੱਗਾ ਜੀ ਨੂੰ ਮਿਲਣ ਵਿੱਚ ਕਿਸੇ ਨੂੰ ਕੋਈ ਮੁਸ਼ਕਲ ਨਹੀਂ ਆਊਗੀ। ਜਿੰਨੇ ਵੀ ਵਾਰਡ ਨੇ ਦੋਵੇਂ ਸ਼ਹਿਰਾਂ ਦੇ ਸਾਰੇ ਲੋਕ, ਮਤਲਬ ਕਿ ਮੈਨੂੰ ਲੱਗਦਾ ਕਿ ਜਿੰਨਾ ਇਹ ਟਾਈਮ ਕੱਢਣਗੇ ਕੋਈ ਹੋਰ ਸ਼ਾਇਦ ਨਾ ਕੱਢ ਪਾਵੇ। ਇਹ ਚੀਜ਼ ਦੀ ਸਾਰੇ ਇਲਾਕੇ ਨੂੰ, ਜਿੰਨੇ ਵੀ ਸਾਡੇ ਅੱਜ ਇੱਥੇ ਆਏ ਨੇ ਮਾਰਕੀਟ ਦੇ ਲੋਕ ਜਿੰਨੇ ਵੀ ਨੇ, ਸਾਰਿਆਂ ਨੂੰ ਇਹ ਚੀਜ਼ ਦੀ ਬਹੁਤ ਖੁਸ਼ੀ ਹੋਈ ਹੈ ਕਿ ਸਾਡਾ ਇੱਕ ਮਿਹਨਤੀ ਭਰਾ ਅੱਜ ਉਹਨਾਂ ਨੂੰ ਮਾਨ ਸਨਮਾਨ ਮਿਲਿਆ। ਸਾਰਿਆਂ ਦੇ ਵਿੱਚ ਬਹੁਤ ਖੁਸ਼ੀ ਪਾਈ ਜਾ ਰਹੀ ਹੈ। ਅਸੀਂ ਅੱਗੇ ਤੋਂ ਵੀ ਇਹੀ ਆਸ ਰੱਖਦੇ ਹਾਂ ਵੀ ਇਹ ਵੱਧ ਤੋਂ ਵੱਧ ਮਿਹਨਤ ਕਰਨ ਤੇ ਹੋਰ ਉੱਚੀਆਂ ਬੁਲੰਦੀਆਂ ਵੱਲ ਵਧਣ, ਇਹੀ ਕਾਮਨਾ ਕਰਦੇ ਹਾਂ।
ਕੰਗ ਸਾਹਿਬ ਨੇ ਕਿਹਾ ਵੀ ਇਹਨਾਂ ਦੇ ਮੇਅਰ ਬਣਨ ਦੇ ਨਾਲ, ਡਿਪਟੀ ਮੇਅਰ ਬਣਨ ਦੇ ਨਾਲ ਪੂਰੇ ਲੋਕਾਂ ਦੇ ਵਿੱਚ, ਸਾਡੇ ਹਲਕੇ ਦੇ ਵਿੱਚ, ਦਿਹਾਤੀ ਦੇ ਵਿੱਚ ਕੀ ਸ਼ਹਿਰੀ ਦੇ ਵਿੱਚ ਵੀ ਬਹੁਤ ਲੋਕ ਖੁਸ਼ ਨੇ, ਕਿਉਂਕਿ ਸਾਰਿਆਂ ਦੇ ਜਿਹੜੇ ਕੰਮਕਾਰ ਹੈ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਕਰਨ।